ਹੁਣ ਕੁਝ ਪੈਰਾਂ ਦੀਆਂ ਸਰਜਰੀਆਂ ਜਿਹੜੀਆਂ ਅਸੀਂ ਬੜੇ ਛੋਟੇ ਜਿਹੇ ਚੀਰੇ ਦੇ ਨਾਲ ਕਰ ਸਕਦੇ। ਇਹ ਟੈਕਨੀਕ ਜਿਹੜੀ ਹੈ, ਇਹ ਪੈਰਾਂ ਦੀਆਂ ਜਦੋਂ ਹੱਡੀਆਂ ਵੱਧ ਜਾਣ ਜਾਂ ਪੈਰ ਡਿਫਾਰਮ ਹੋ ਜਾਣ ਜਾਂ ਪੈਰ ਦੀਆਂ ਉਂਗਲਾਂ ਵਿੰਗੀਆਂ ਹੋ ਜਾਣ, ਉਹ ਜਗ੍ਹਾ ਤੇ ਇਹ ਹੈਲਪ ਕਰਦੀ ਹੈ। ਜਿਹੜੀਆਂ ਹੱਡੀਆਂ ਡਾਇਬਟੀਜ਼ 'ਚ ਵੱਧਦੀਆਂ ਨੇ, ਉਹਦੇ ਕਾਰਨ ਅਲਸਰ ਹੋਣੇ ਸ਼ੁਰੂ ਹੋ ਜਾਂਦੇ। ਜਦੋਂ ਪੇਸ਼ੈਂਟ ਨੂੰ ਅਲਸਰ ਜਾਂ ਜ਼ਖਮ ਜਿਹਨੂੰ ਕਹਿੰਦੇ ਆ ਹੋ ਜਾਣ, ਉਹਦੇ ਬਾਅਦ ਉਤੋਂ ਇਨਫੈਕਸ਼ਨ ਹੋ ਸਕਦੀ ਹੈ। ਇਨਫੈਕਸ਼ਨ ਜੇ ਵੱਧ ਕੇ ਪੈਰ ਵੀ ਕੱਟਣਾ ਪੈ ਸਕਦਾ ਹੈ ਤੇ ਕਈ ਵਾਰੀ ਬਾਡੀ ਵੀ ਪੂਰੀ ਉਹਨੂੰ ਇਹ ਕਹਿੰਦੇ ਇਨਫੈਕਸ਼ਨ ਫੈਲ ਜਾਂਦੀ ਹੈ ਤੇ ਪੇਸ਼ੈਂਟ ਦੀ ਜਾਨ ਵੀ ਜਾ ਸਕਦੀ ਹੈ। ਗੱਡੀ ਦੀ ਅਲਾਈਨਮੈਂਟ ਹੈ, ਜੇ ਉਹਦੀ ਠੀਕ ਨਹੀਂ ਕਰਾਂਗੇ ਤੇ ਟਾਇਰ ਘਿਸ ਜਾਣਗੇ ਤੇ ਟਾਇਰ ਚੇਂਜ ਕਰਨੇ ਪੈਣਗੇ। ਉਸੇ ਤਰ੍ਹਾਂ ਹੀ ਜੇ ਪੈਰਾਂ ਦੀ ਅਲਾਈਨਮੈਂਟ ਜਿਹੜੀ ਹੈ ਅਸੀਂ ਨਹੀਂ ਠੀਕ ਕਰਾਂਗੇ ਤੇ ਉਹਦੇ ਤੇ ਜ਼ਖਮ ਬਣਦੇ ਜਾਣਗੇ, ਜ਼ਖਮ ਵੱਧਦੇ ਜਾਣਗੇ, ਉਹ ਇਨਫੈਕਟ ਹੋ ਜਾਣਗੇ, ਬੰਦੇ ਦਾ ਪੈਰ ਵੀ ਜਾ ਸਕਦਾ ਹੈ। ਪਹਿਲੇ ਜ਼ਮਾਨੇ 'ਚ ਅਸੀਂ ਬਹੁਤ ਵੱਡਾ ਚੀਰਾ ਦੇ ਕੇ ਇਹਨੂੰ ਕਰੀਦਾ ਸੀ। ਹੁਣ ਇੱਕ ਛੋਟੇ ਜਿਹੇ ਦੋ ਚੀਰੇ ਜਿਹੜੇ ਕਿ ਅੱਧੇ ਸੈਂਟੀਮੀਟਰ ਤੋਂ ਵੀ ਘੱਟ ਨੇ, ਉਹਨਾਂ ਨੂੰ ਦੇ ਕੇ ਹੱਡੀ ਨੂੰ ਸ਼ੇਪ ਕਰ ਦਈਦਾ ਤੇ ਪੇਸ਼ੈਂਟ ਨੂੰ ਤੀਜੇ ਚੌਥੇ ਦਿਨ ਚਲਾ ਦਈਦਾ।
ਇਨਸਾਨ ਅਕਸਰ ਆਪਣੇ ਪੈਰਾਂ ਤੇ ਖੜਾ ਹੁੰਦਾ ਹੈ ਤਾਂ ਸਰੀਰ ਦਾ ਪੂਰਾ ਵਜ਼ਨ ਪੈਰਾਂ ਤੇ ਹੁੰਦਾ ਹੈ ਔਰ ਅਗਰ ਪੈਰ ਕਮਜ਼ੋਰ ਹੋਣ ਤਾਂ ਯਕੀਨਨ ਪੂਰਾ ਸਰੀਰ ਕਮਜ਼ੋਰ ਹੋ ਜਾਂਦਾ ਹੈ। ਤਾਂ ਅਕਸਰ ਲੋਕਾਂ ਨੂੰ ਪੈਰਾਂ ਦੀਆਂ ਬਹੁਤ ਸਮੱਸਿਆ ਆਉਂਦੀਆਂ ਨੇ, ਜਿਹਦੇ ਵਿੱਚ ਕਈ ਵਾਰ ਉਹਨਾਂ ਦੀ ਅੱਡੀ ਦੀ ਹੱਡੀ ਵੱਧ ਜਾਂਦੀ ਹੈ, ਪੈਰਾਂ ਦੀਆਂ ਹੱਡੀਆਂ ਵੱਧ ਜਾਂਦੀਆਂ ਨੇ, ਇੱਥੋਂ ਤੱਕ ਕਿ ਉਂਗਲਾਂ ਦੀਆਂ ਹੱਡੀਆਂ ਵੱਧ ਜਾਂਦੀਆਂ ਨੇ, ਜਿਸ ਕਰਕੇ ਉਹਨਾਂ ਨੂੰ ਬਹੁਤ ਸਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਔਰ ਅਕਸਰ ਕਈ ਵਾਰ ਲੋਕ ਉਦਾਸ ਹੋ ਜਾਂਦੇ ਨੇ। ਲੇਕਿਨ ਹੁਣ ਉਦਾਸ ਹੋਣ ਦੀ ਲੋੜ ਨਹੀਂ ਹੈ ਔਰ ਤੁਸੀਂ ਇੱਕ ਬਿਹਤਰ ਤਕਨੀਕ ਦੇ ਨਾਲ ਬਿਨਾਂ ਕਿਸੇ ਵੱਡੇ ਆਪਰੇਸ਼ਨ ਤੋਂ ਛੋਟੇ ਆਪਰੇਸ਼ਨ ਰਾਹੀਂ ਇਸ ਦਾ ਇਲਾਜ ਕਰਵਾ ਸਕਦੇ ਹੋ। ਤਾਂ ਅੱਜ ਇੱਕ ਮਹੱਤਵਪੂਰਨ ਜਾਣਕਾਰੀ ਲੈ ਕੇ ਆਏ ਹਾਂ ਉਹਨਾਂ ਲੋਕਾਂ ਵਾਸਤੇ ਜੋ ਕਿ ਕਈ ਵਾਰ ਪੈਰਾਂ ਨੂੰ ਲੈ ਕੇ ਬਹੁਤ ਜ਼ਿਆਦਾ ਚਿੰਤਿਤ ਹੁੰਦੇ ਨੇ ਔਰ ਖਾਸ ਕਰਕੇ ਜਿਹੜੇ ਡਾਇਬਟਿਕ ਦੇ ਮਰੀਜ਼ ਹੁੰਦੇ ਨੇ, ਸ਼ੂਗਰ ਦੇ ਮਰੀਜ਼ ਨੇ, ਉਹਨਾਂ ਨੂੰ ਦਿੱਕਤ ਹੁੰਦੀ ਹੈ, ਇੱਕ ਮਨ 'ਚ ਡਰ ਹੁੰਦਾ ਹੈ, ਲੇਕਿਨ ਉਹ ਡਰ ਹੁਣ ਬਾਹਰ ਨਿਕਲੇਗਾ। ਔਰ ਅੱਜ ਨਵੀਂ ਤਕਨੀਕ ਜਿਹੜੀ ਆਈ ਹੈ, ਅਸੀਂ ਉਹਦੇ ਵਿੱਚ ਮਾਹਿਰ ਡਾਕਟਰ ਸਾਹਿਬਾਨ ਨਾਲ ਗੱਲਬਾਤ ਕਰਾਂਗੇ ਕਿ ਆਖਿਰਕਾਰ ਕਿਵੇਂ ਇਸ ਨੂੰ ਠੀਕ ਕੀਤਾ ਜਾ ਸਕਦਾ ਹੈ। ਸਾਡੇ ਨਾਲ ਡਾਕਟਰ ਰਾਜੀਵ ਵੋਰਾ ਜੀ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਆਖਿਰਕਾਰ ਕਿਵੇਂ ਇਸ ਚੀਜ਼ ਦਾ ਇਲਾਜ ਹੈ। ਡਾਕਟਰ ਸਾਹਿਬ, ਕੀ ਹੁੰਦਾ ਕੀ ਹੈ ਨਾਰਮਲੀ ਜਦੋਂ ਹੱਡੀ ਵੱਧ ਜਾਂਦੀ ਹੈ ਤਾਂ ਕੀ ਦਿੱਕਤ ਕੀ ਆਉਂਦੀ ਹੈ ਤੇ ਉਹਨੂੰ ਕਿਸ ਤਰੀਕੇ ਦੇ ਨਾਲ ਤੁਸੀਂ ਇੱਕ ਨਵੀਂ ਤਕਨੀਕ ਦੇ ਨਾਲ ਠੀਕ ਕਰ ਰਹੇ ਹੋ?
ਪੈਰ ਦੀਆਂ ਬਿਮਾਰੀਆਂ ਕਾਫੀ ਕਾਮਨ ਨੇ ਤੇ ਇਹਨਾਂ 'ਚ ਕਈ ਵਾਰ ਸਰਜਰੀ ਦੀ ਜ਼ਰੂਰਤ ਪੈਂਦੀ ਹੈ। ਕਨਵੈਨਸ਼ਨਲੀ ਅਸੀਂ ਜਿਹੜੀ ਸਰਜਰੀ ਕਰਦੇ ਹਾਂ, ਉਹ ਵੱਡੇ ਚੀਰੇ ਨਾਲ ਕਰਦੇ ਹਾਂ। ਜਦੋਂ ਵੱਡਾ ਚੀਰਾ ਦੇਣਾ ਪੈਂਦਾ ਹੈ, ਉਦੋਂ ਇੱਕ ਤਾਂ ਬਲੱਡ ਲਾਸ ਬੜਾ ਹੁੰਦਾ ਹੈ, ਪੇਸ਼ੈਂਟ ਨੂੰ ਠੀਕ ਹੁੰਦਿਆਂ ਟਾਈਮ ਲੱਗ ਜਾਂਦਾ ਹੈ, ਭਾਰ ਪਾਉਂਦਿਆਂ ਟਾਈਮ ਲੱਗ ਜਾਂਦਾ ਹੈ। ਹੁਣ ਐਕਚੁਅਲੀ ਇੱਕ ਨਵੀਂ ਟੈਕਨੀਕ ਆ ਗਈ ਹੈ ਜਿਹਨੂੰ ਅਸੀਂ ਟੈਕਨੀਕਲੀ ਮਿਨੀਮਲੀ ਇਨਵੇਸਿਵ ਸਰਜਰੀ ਕਹਿੰਦੇ ਨੇ। ਇਹਦਾ ਮਤਲਬ ਇਹ ਹੈ ਕਿ ਹੁਣ ਕੁਝ ਪੈਰਾਂ ਦੀਆਂ ਸਰਜਰੀਆਂ ਜਿਹੜੀਆਂ ਅਸੀਂ ਬੜੇ ਛੋਟੇ ਜਿਹੇ ਚੀਰੇ ਦੇ ਨਾਲ ਕਰ ਸਕਦੇ ਹਾਂ। ਇਹਦੇ ਲਈ ਸਾਨੂੰ ਸਪੈਸ਼ਲ ਇਨਸਟਰੂਮੈਂਟੇਸ਼ਨ ਦੀ ਜ਼ਰੂਰਤ ਹੁੰਦੀ ਹੈ, ਜਿਹੜੀ ਕਿ ਅਸੀਂ ਹੁਣੇ ਹੀ ਐਕਵਾਇਰ ਕੀਤੀ ਹੈ ਤੇ ਕੁਝ ਸਰਜਰੀਆਂ ਵੀ ਕੀਤੀਆਂ ਹੈ ਇਸੇ ਟੈਕਨੀਕ ਦੇ ਨਾਲ। ਇਹ ਟੈਕਨੀਕ ਜਿਹੜੀ ਹੈ, ਇਹ ਪੈਰਾਂ ਦੀਆਂ ਜਦੋਂ ਹੱਡੀਆਂ ਵੱਧ ਜਾਣ ਜਾਂ ਪੈਰ ਡਿਫਾਰਮ ਹੋ ਜਾਣ ਜਾਂ ਪੈਰ ਦੀਆਂ ਉਂਗਲਾਂ ਵਿੰਗੀਆਂ ਹੋ ਜਾਣ, ਉਹ ਜਗ੍ਹਾ ਤੇ ਇਹ ਹੈਲਪ ਕਰਦੀ ਹੈ। ਤੇ ਅਸੀਂ ਇੱਕ ਬਹੁਤ ਸਾਰੇ ਛੋਟੇ ਚੀਰੇ ਦੇ ਨਾਲ ਇਹਨਾਂ ਦੇ ਵਿੱਚ ਅਸੀਂ ਆਪਰੇਸ਼ਨ ਕਰਕੇ ਪੈਰ ਨੂੰ ਰੀਅਲਾਈਨ ਕਰ ਸਕਦੇ ਹਾਂ, ਆਪਣੀ ਜਗ੍ਹਾ ਲਿਆ ਸਕਦੇ ਹਾਂ। ਤੇ ਜਿਹੜੀਆਂ ਡਿਫਾਰਮਿਟੀ ਹੈ, ਜਿਹੜੀਆਂ ਪੈਰ ਦੀਆਂ ਉਂਗਲਾਂ ਦੀਆਂ, ਜਿਹੜਾ ਕਿ ਪੇਸ਼ੈਂਟ ਪਹਿਲੇ ਚੱਲਣ 'ਚ ਦਿੱਕਤ ਹੁੰਦੀ ਸੀ ਜਾਂ ਜੁੱਤੇ ਪਾਉਣ 'ਚ ਦਿੱਕਤ ਹੁੰਦੀ ਸੀ, ਹੁਣ ਉਹ ਆਪਣੀ ਨਾਰਮਲ ਜ਼ਿੰਦਗੀ ਜਿਹੜੀ ਜੀ ਸਕਦਾ ਹੈ।
ਅਕਸਰ ਡਾਕਟਰ ਸਾਹਿਬ, ਜਦੋਂ ਇਸ ਤਰ੍ਹਾਂ ਦੇ ਆਪਰੇਸ਼ਨ ਹੁੰਦੇ ਆ ਤਾਂ ਲੋਕ ਕਹਿੰਦੇ ਨੇ ਜੀ 6-6 ਮਹੀਨੇ ਤੱਕ ਉਹਨਾਂ ਨੂੰ ਆਰਾਮ ਦੀ ਲੋੜ ਪੈਂਦੀ ਹੈ, ਤਾਂ ਉਹਦੇ ਨਾਲ ਇਸ ਨਵੀਂ ਤਕਨੀਕ ਦੇ ਨਾਲ ਕਿੰਨਾ ਕੁ ਅਸਰ ਪਊਗਾ?
ਇਹ ਜਿਹੜੀ ਨਵੀਂ ਟੈਕਨੀਕ ਹੈ, ਇਹਦੇ ਵਿੱਚ ਕਾਫੀ ਜਲਦੀ ਪੇਸ਼ੈਂਟ ਠੀਕ ਹੋ ਜਾਂਦਾ ਹੈ। ਪਾਰਟਿਕੂਲਰਲੀ ਜਦੋਂ ਤੁਹਾਡੇ ਪੈਰ ਦੀ ਜਿਹੜੀ ਬੋਨਸ ਹੁੰਦੀਆਂ, ਉਹ ਥੱਲੇ ਡਿਪਰੈਸ ਹੋ ਜਾਂਦੀਆਂ ਤੇ ਥੱਲੇ ਭੌਰੀਆਂ ਬਣਾ ਦਿੰਦੀਆਂ, ਉਹਨਾਂ ਨੂੰ ਲਗਾਤਾਰ ਪੇਸ਼ੈਂਟ ਨੂੰ ਤੰਗ ਹੁੰਦੇ ਰਹਿੰਦੇ ਆ। ਇਹਨਾਂ 'ਚ ਕੀ ਕਰੀਦਾ ਕਿ ਅਸੀਂ ਪੇਸ਼ੈਂਟ ਨੂੰ ਬਿਲਕੁਲ ਛੋਟੇ ਜਿਹੇ ਚੀਰੇ ਨਾਲ ਬੋਨ ਨੂੰ ਕੱਟ ਕੇ ਉਹਦੇ ਉੱਤੇ ਇਨਫੈਕਟ ਭਾਰ ਪਾਉਣਾ ਸ਼ੁਰੂ ਕਰ ਦਈਦਾ ਹੈ ਤੇ ਜਿੱਥੇ ਬੋਨ ਆਣੀ ਚਾਹਵੇ, ਉਹ ਆਪਣੇ ਆਪ ਆ ਜਾਂਦੀ ਹੈ।
ਤੇ ਇਹ ਜਿਹੜੀ ਹੱਡੀ ਵੱਧਦੀ ਹੈ, ਉਹਦੇ ਨਾਲ ਦਿੱਕਤਾਂ ਕੀ ਆਉਂਦੀਆਂ ਮਰੀਜ਼ ਨੂੰ ਖਾਸ ਕਰਕੇ ਸਭ ਤੋਂ ਜ਼ਿਆਦਾ?
ਸਭ ਤੋਂ ਪਹਿਲੇ ਤੇ ਜਿਹੜੀਆਂ ਹੱਡੀਆਂ ਡਾਇਬਟੀਜ਼ 'ਚ ਵੱਧਦੀਆਂ ਨੇ, ਉਹਦੇ ਕਾਰਨ ਅਲਸਰ ਹੋਣੇ ਸ਼ੁਰੂ ਹੋ ਜਾਂਦੇ। ਜਦੋਂ ਪੇਸ਼ੈਂਟ ਨੂੰ ਅਲਸਰ ਜਾਂ ਜ਼ਖਮ ਜਿਹਨੂੰ ਕਹਿੰਦੇ ਆ ਹੋ ਜਾਣ, ਉਹਦੇ ਬਾਅਦ ਉਤੋਂ ਇਨਫੈਕਸ਼ਨ ਹੋ ਸਕਦੀ ਹੈ। ਇਨਫੈਕਸ਼ਨ ਜੇ ਵੱਧ ਕੇ ਪੈਰ ਵੀ ਕੱਟਣਾ ਪੈ ਸਕਦਾ ਹੈ ਤੇ ਕਈ ਵਾਰੀ ਬਾਡੀ ਵੀ ਪੂਰੀ, ਉਹਨੂੰ ਇਹ ਕਹਿੰਦੇ ਇਨਫੈਕਸ਼ਨ ਫੈਲ ਜਾਂਦੀ ਹੈ ਤੇ ਪੇਸ਼ੈਂਟ ਦੀ ਜਾਨ ਵੀ ਜਾ ਸਕਦੀ ਹੈ। ਸੋ ਜਦੋਂ ਪੇਸ਼ੈਂਟ ਦੇ ਵਿੱਚ ਇਹ ਜ਼ਖਮ ਹੋਣੇ ਸ਼ੁਰੂ ਹੋ ਜਾਣ, ਉਦੋਂ ਸਾਨੂੰ ਦੇਖ ਲੈਣਾ ਚਾਹੀਦਾ ਹੈ ਡਾਇਬਟੀਜ਼ ਦੇ ਵਿੱਚ ਕਿ ਸਾਡੇ ਪੈਰ ਦੀ ਅਲਾਈਨਮੈਂਟ ਠੀਕ ਹੈ ਕਿ ਨਹੀਂ। ਜੇ ਉਹ ਅਲਾਈਨਮੈਂਟ ਠੀਕ ਨਹੀਂ ਹੈ ਤੇ ਉਹਦੀ ਅਲਾਈਨਮੈਂਟ ਠੀਕ ਕਰ ਦੇਣੀ ਚਾਹੀਦੀ ਹੈ ਤਾਂ ਕਿ ਉਹ ਜਲਦੀ ਤੋਂ ਜਲਦੀ ਜਿਹੜੇ ਜ਼ਖਮ ਬਣਦੇ ਨੇ, ਉਹ ਠੀਕ ਹੋ ਜਾਣ। ਜਿਵੇਂ ਕਿ ਅਸੀਂ ਗੱਡੀ ਦੀ ਅਲਾਈਨਮੈਂਟ ਹੈ, ਜੇ ਉਹਦੀ ਠੀਕ ਨਹੀਂ ਕਰਾਂਗੇ ਤੇ ਟਾਇਰ ਘਿਸ ਜਾਣਗੇ ਤੇ ਟਾਇਰ ਚੇਂਜ ਕਰਨੇ ਪੈਣਗੇ। ਉਸੇ ਤਰ੍ਹਾਂ ਹੀ ਜੇ ਪੈਰਾਂ ਦੀ ਅਲਾਈਨਮੈਂਟ ਜਿਹੜੀ ਹੈ ਅਸੀਂ ਨਹੀਂ ਠੀਕ ਕਰਾਂਗੇ ਤੇ ਉਹਦੇ ਤੇ ਜ਼ਖਮ ਬਣਦੇ ਜਾਣਗੇ, ਜ਼ਖਮ ਵੱਧਦੇ ਜਾਣਗੇ, ਉਹ ਇਨਫੈਕਟ ਹੋ ਜਾਣਗੇ, ਬੰਦੇ ਦਾ ਪੈਰ ਵੀ ਜਾ ਸਕਦਾ ਹੈ, ਬੰਦੇ ਦੀ ਜਾਨ ਵੀ ਜਾ ਸਕਦੀ।
ਤਾਂ ਇਹ ਹੱਡੀਆਂ ਸਿਰਫ ਕੇਵਲ ਅੱਡੀ ਦੀਆਂ ਵੱਧਦੀਆਂ ਕਿ ਉਂਗਲਾਂ ਦੀਆਂ ਵੀ ਹੱਡੀਆਂ ਵੱਧ ਜਾਂਦੀਆਂ?
ਹਰ ਜਗ੍ਹਾ ਤੇ ਹੱਡੀ ਵੱਧ ਸਕਦੀ ਹੈ। ਇੱਕ ਬੜੀ ਕਾਮਨ ਬਿਮਾਰੀ ਹੈ ਜਿਹੜੀ ਹੀਲ ਹੈ, ਹੀਲ ਦੇ ਪਿਛਲੇ ਪਾਸੇ ਬੜੀ ਕਾਮਨ ਪੇਨ ਹੁੰਦੀ ਹੈ ਆਮ ਲੋਕਾਂ 'ਚ, ਸਪੋਰਟਸ ਦੇ ਬੰਦਿਆਂ 'ਚ ਵੀ ਹੁੰਦੀ ਹੈ, ਹੋਰ ਵੀ ਹੁੰਦੀ ਹੈ।
ਕੀ ਹੁੰਦਾ ਕੀ ਉਹਨਾਂ ਨੂੰ?
ਔਰ ਇਹ ਜਿਹੜੀ ਬਿਮਾਰੀ ਹੈ, ਇਹਦਾ ਮੇਨ ਕਾਰਨ ਜਿਹੜੀ ਹੀਲ ਬੋਨ ਹੈ, ਕਲਕੇਨੀਅਸ ਹੈ, ਉਹਦੇ ਵਿੱਚ ਹੱਡੀ ਵਧਣਾ ਹੈ। ਉਹ ਜਦੋਂ ਕਲਕੇਨੀਅਸ ਦੀ ਹੱਡੀ ਅਸੀਂ ਸ਼ੇਵ ਕਰ ਦਿੰਦੇ ਹਾਂ, ਇਹ ਬਿਮਾਰੀ ਠੀਕ ਹੋ ਜਾਂਦੀ ਹੈ। ਪਹਿਲੇ ਜ਼ਮਾਨੇ 'ਚ ਅਸੀਂ ਬਹੁਤ ਵੱਡਾ ਚੀਰਾ ਦੇ ਕੇ ਇਹਨੂੰ ਕਰੀਦਾ ਸੀ। ਹੁਣ ਇੱਕ ਛੋਟੇ ਜਿਹੇ ਦੋ ਚੀਰੇ, ਜਿਹੜੇ ਕਿ ਅੱਧੇ ਸੈਂਟੀਮੀਟਰ ਤੋਂ ਵੀ ਘੱਟ ਨੇ, ਉਹਨਾਂ ਨੂੰ ਦੇ ਕੇ ਹੱਡੀ ਨੂੰ ਸ਼ੇਪ ਕਰ ਦਈਦਾ ਤੇ ਪੇਸ਼ੈਂਟ ਨੂੰ ਤੀਜੇ ਚੌਥੇ ਦਿਨ ਚਲਾ ਦਈਦਾ।
ਤਾਂ ਇਹ ਨਾਰਮਲੀ ਕਿਸ ਏਜ 'ਚ ਹੁੰਦੀ? ਜ਼ਿਆਦਾਤਰ ਡਾਇਬਟਿਕ ਮਰੀਜ਼ਾਂ ਨੂੰ ਹੁੰਦੀ ਹੈ ਜਾਂ ਓਲਡ ਏਜ ਪੇਸ਼ੈਂਟਸ ਨੂੰ ਹੁੰਦੀ ਹੈ?
ਅੱਡੀਆਂ ਦੀ ਪ੍ਰੋਬਲਮ ਹੈ ਜੀ, ਇਹ ਜ਼ਿਆਦਾ 40 ਤੋਂ 60 ਸਾਲ ਦੀ ਉਮਰ 'ਚ ਹੁੰਦੀ ਹੈ ਤੇ ਡਾਇਬਟੀਜ਼ ਦੀ ਪ੍ਰੋਬਲਮ ਤੇ ਅੱਜ ਕੱਲ੍ਹ ਤੇ ਹਿੰਦੁਸਤਾਨ ਦੇ ਵਿੱਚ ਬੱਚੇ ਬੱਚੇ ਤੋਂ ਸ਼ੁਰੂ ਹੋਣੇ ਸ਼ੁਰੂ ਹੋ ਗਈ ਤੇ ਓਲਡ ਏਜ ਤੱਕ, ਤੇ ਇਹ ਡਾਇਬਟੀਜ਼ ਦੀ ਪ੍ਰੋਬਲਮ ਕਿਸੇ ਵੀ ਏਜ ਦੇ ਵਿੱਚ ਮੈਨੀਫੈਸਟ ਹੋ ਜਾਂਦੀ।
ਤਾਂ ਉਹ ਇਹਦੇ ਤੇ ਇਫੈਕਟ ਪਾਉਂਦੇ ਜੀ ਇਹਦੇ ਤੇ?
ਇਹ ਜਿਹੜੀ ਡਾਇਬਟੀਜ਼ ਹੈ, ਇਹਦੇ ਵਿੱਚ ਕਹਿੰਦੇ ਪੈਰ ਜਿਹੜੇ ਹੈ ਉਹਦਾ ਜ਼ਿਆਦਾ ਧਿਆਨ ਰੱਖਣਾ ਆਪਣੇ ਮੂੰਹ ਨਾਲ। ਪੈਰ ਖਰਾਬ ਹੋਣ ਦੇ ਚਾਂਸਸ ਡਾਇਬਟਿਕ ਪੇਸ਼ੈਂਟਸ ਨੂੰ ਬਹੁਤ ਜ਼ਿਆਦਾ ਨੇ, ਕਿਉਂਕਿ ਇਹਨਾਂ ਦੀਆਂ ਨਸਾਂ ਤੇ ਮਸਲ ਉਹਨਾਂ ਦਾ ਇੰਬੈਲੈਂਸ ਹੋ ਜਾਂਦਾ ਹੈ। ਜਿਹੜਾ ਉਹ ਇੰਬੈਲੈਂਸ ਹੋ ਜਾਂਦਾ ਹੈ, ਉਹਦੇ ਕਾਰਨ ਫੁੱਟ ਜਿਹੜਾ ਹੈ, ਉਹ ਪੈਰ ਜਿਹੜਾ ਡਿਫਾਰਮ ਹੋਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਪੈਰ ਡਿਫਾਰਮ ਹੋ ਜਾਂਦਾ ਹੈ, ਇੱਕ ਪਾਸੇ ਦੀ ਹੱਡੀਆਂ ਵੱਧ ਜਾਂਦੀਆਂ ਤਾਂ ਦੂਜੇ ਪਾਸੇ ਨਹੀਂ ਕਹਿੰਦੇ ਘਟ ਜਾਂਦੀਆਂ।
ਤਾਂ ਇਹ ਡਾਕਟਰ ਸਾਹਿਬ, ਰਿਸਕੀ ਤੇ ਨਹੀਂ ਹੁੰਦਾ ਡਾਇਬਟਿਕ ਦੇ ਵਿੱਚ ਤੁਹਾਡਾ ਜਿਹੜੀ ਨਵੀਂ ਤਕਨੀਕ ਹੈ?
ਰਿਸਕ ਤੇ ਹੁੰਦਾ ਹੈ, ਪਰ ਇਹਦਾ ਰਿਸਕ ਜਿਹੜਾ ਹੈ ਕਨਵੈਨਸ਼ਨਲ ਸਰਜਰੀ ਜਿਹੜੇ ਕਿ ਏਡੇ ਏਡੇ ਵੱਡੇ ਚੀਰੇ ਦੇ ਕੇ ਕਰਦੇ ਸੀ, ਉਹਦੇ ਨਾਲੋਂ ਇਹਦੇ ਵਿੱਚ ਰਿਸਕ ਬਹੁਤ ਘੱਟ ਹੈ। ਸੋ ਰਿਸਕ ਇਹ ਨਹੀਂ ਕਹਿ ਸਕਦੇ ਕਿ ਰਿਸਕ ਨਹੀਂ ਹੁੰਦਾ, ਬਟ ਰਿਸਕ ਬਹੁਤ ਘੱਟ ਹੁੰਦਾ ਹੈ ਉਹਨੇ ਕਹਿੰਦੇ ਕਨਵੈਨਸ਼ਨਲ ਸਰਜਰੀ।
ਡਾਕਟਰ ਸਾਹਿਬ, ਕਈ ਵਾਰ ਕਈ ਲੋਕ ਕਹਿ ਦਿੰਦੇ ਸਾਡਾ ਪੈਰ ਫਲੈਟ ਹੈ, ਫਲੈਟ ਹੋਣ ਕਰਕੇ ਸਾਨੂੰ ਸ਼ੂਜ਼ ਨਹੀਂ ਮਿਲਦੇ ਔਰ ਕਈ ਵਾਰ ਹੱਡੀਆਂ ਦੀ ਦਿੱਕਤਾਂ ਹੁੰਦੀਆਂ, ਉਹ ਕੀ ਚੀਜ਼ ਹੈ?
ਜਿਹੜੇ ਦੋ ਤਰ੍ਹਾਂ ਦੇ ਫਲੈਟ ਫੁੱਟ ਹੁੰਦੇ ਨੇ, ਇੱਕ ਤੇ ਹੁੰਦਾ ਬੱਚਿਆਂ ਦੇ ਵਿੱਚ, ਇੱਕ ਹੁੰਦਾ ਵੱਡਿਆਂ ਨੇ ਕਹਿੰਦੇ ਅਡਲਟਸ ਦੇ ਵਿੱਚ। ਅਡਲਟਸ ਦੇ ਵਿੱਚ ਜਿਹੜਾ ਫਲੈਟ ਫੁੱਟ ਨਾਰਮਲੀ ਓਲਡ ਏਜ ਦੇ ਵਿੱਚ 40 ਟੂ 60 ਇਅਰਸ ਦੇ ਵਿੱਚ ਹੁੰਦਾ ਹੈ। ਜਿਹੜਾ ਅਡੋਲਸੈਂਟ ਫਲੈਟ ਫੁੱਟ ਹੈ, ਉਹ ਪੇਸ਼ੈਂਟ ਨੂੰ ਥੱਲੇ ਹੀ ਜਿਹੜਾ 5 4 5 ਸਾਲਾਂ ਚ, 6 ਸਾਲ ਚ ਨਜ਼ਰ ਆਉਂਦਾ ਹੈ। ਇਹ ਜੇ ਵੱਧਦਾ ਜਾਵੇ, ਜੇ ਨੈਗਲੈਕਟ ਕਰ ਦਿੱਤਾ ਜਾਵੇ, ਤੇ ਪੈਰ ਦੀਆਂ ਹੱਡੀਆਂ ਦੇ ਸ਼ੇਪ ਹੀ ਵਿਗੜਨੀ ਸ਼ੁਰੂ ਹੋ ਜਾਂਦੀ ਹੈ। ਅੱਜ ਸਾਡੇ ਕੋਲ ਇੱਕ ਨਵੀਂ ਟੈਕਨੀਕ ਹੈ, ਉਹਨੂੰ ਕਹਿੰਦੇ ਆ ਆਰਥਰੋਇਰੀਸਿਸ। ਉਹਦੇ ਵਿੱਚ ਇੱਕ ਛੋਟੇ ਜਿਹੇ ਚੀਰੇ ਦੇ ਨਾਲ ਅਸੀਂ ਇੱਕ ਸਕਰੂ ਪਾ ਸਕਦੇ ਹਾਂ, ਜਿਹਦੇ ਨਾਲ ਉਹਨੂੰ ਕੀ ਕਹਿੰਦੇ ਕਾਫੀ ਸਾਰੀ ਡਿਫਾਰਮਿਟੀ ਠੀਕ ਹੋ ਜਾਂਦੀ ਹੈ ਤੇ ਜਿਹੜੀ ਅੱਗੋਂ ਬੋਨ ਖਰਾਬ ਹੋਣੀ ਹੁੰਦੀ ਹੈ, ਉਹ ਹੋਣੀ ਬੰਦ ਹੋ ਜਾਂਦੀ ਹੈ।
ਤੇ ਇਹ ਜਿਹੜੀ ਤੁਸੀਂ ਨਵੀਂ ਸਰਜਰੀ ਲੈ ਕੇ ਆਏ ਹੋ, ਇਹਦੇ ਨਾਲ ਕਿੰਨੇ ਕੁ ਦੇਰ ਤੱਕ ਹਸਪੀਟਲ 'ਚ ਸਟੇ ਕਰਨਾ ਪਏਗਾ? ਕਿਉਂਕਿ ਪਹਿਲਾਂ ਤੇ ਬਹੁਤ ਸਾਰੇ 10-10 ਦਿਨ ਲੱਗ ਜਾਂਦੇ ਨੇ, ਸਵੈਲਿੰਗ ਵੀ ਹੋ ਜਾਂਦੀ ਸੀ।
ਇਹ ਆਰਥਰੋਡਿਸਿਸ ਜਿਹੜਾ ਇਹ ਨਵਾਂ ਸਕਰੂ ਹੈ, ਇਹ ਦੂਜੇ ਦਿਨ ਪੇਸ਼ੈਂਟ ਡਿਸਚਾਰਜ ਕਰ ਸਕਦੇ ਹਾਂ ਅਸੀਂ ਆਪਰੇਸ਼ਨ ਤੋਂ 1 ਜਾਂ 2 ਦਿਨ ਤੋਂ ਬਾਅਦ, ਤੇ ਪੇਸ਼ੈਂਟ ਨੂੰ ਹਫਤੇ ਦਾ 10 ਦਿਨਾਂ ਵਿੱਚ ਭਾਰ ਵੀ ਪਾਣਾ ਸ਼ੁਰੂ।
ਤੇ ਜਿਹੜੀ ਦੂਸਰੀ ਤਕਨੀਕ ਹੈ ਜਿਹਦੇ ਵਿੱਚ ਤੁਸੀਂ ਹੱਡੀ ਕੱਟਦੇ ਹੋ, ਉਹਦੇ ਵਿੱਚ ਪਹਿਲਾਂ ਕਾਫੀ ਟਾਈਮ
ਉਹਦੇ 'ਚ ਕਾਫੀ ਟਾਈਮ ਲੱਗਦਾ ਸੀ। ਉਹਦੇ 'ਚ ਜਦੋਂ ਹੱਡੀਆਂ ਜੁੜਨਗੀਆਂ ਜੀ ਆਪਸ 'ਚ, ਕੋਈ ਮੇਬੀ 2-3 ਮਹੀਨੇ, 4 ਮਹੀਨੇ ਤਦ ਪੇਸ਼ੈਂਟ ਪਾ ਸਕਦਾ ਸੀ। ਇਹ ਸਿਲੈਕਟਿਵ ਕੇਸਾਂ ਦੇ ਵਿੱਚ ਇਹ ਜਿਹੜੀ ਟੈਕਨੀਕ ਹੈ ਬੜੀ ਸਕਸੈਸਫੁਲ ਹੈ ਜੇ ਅਸੀਂ ਜਲਦੀ ਸ਼ੁਰੂ
ਕੀ ਸਮਝਦੇ ਹੋ ਕਿ ਕਿੰਨਾ ਕੁ ਫਾਇਦਾ ਮਿਲੇਗਾ ਲੋਕਾਂ ਨੂੰ ਇਸ ਚੀਜ਼ ਦਾ?
ਜੇ ਅਸੀਂ ਟਾਈਮਲੀ ਸਰਜਰੀ, ਟਾਈਮ ਸਿਰ ਸਾਡੇ ਕੋਲ ਪੇਸ਼ੈਂਟ ਆ ਜਾਣ, ਡਿਫਾਰਮਿਟੀਜ਼ ਘੱਟ ਹੋਣ, ਜਿਹੜੀਆਂ ਕਿ ਖੋਲ੍ਹੇ ਬਗੈਰ, ਪੂਰਾ ਖੋਲ੍ਹੇ ਬਗੈਰ ਅਸੀਂ Minimal Invasive Surgery ਨਾਲ ਕਰ ਸਕੀਏ, ਤੇ ਪੇਸ਼ੈਂਟ ਬਹੁਤ ਜ਼ਿਆਦਾ ਕੰਫਰਟੇਬਲ ਹੋਣਗੇ, ਉਹਨਾਂ ਦਾ ਬਲੱਡ ਲਾਸ ਘੱਟ ਹੋਏਗਾ, ਹੀਲਿੰਗ ਟਾਈਮ ਬਹੁਤ ਘੱਟ ਹੋਏਗਾ ਤੇ ਰਿਕਵਰੀ ਉਹਨਾਂ ਦੀ ਜਲਦੀ ਹੋ।
ਤੇ ਕਿੰਨੇ ਕੁ ਤੁਸੀਂ ਇਕੱਲੇ ਹੀ ਹੋ ਜੀ ਜਿਸ ਤਰ੍ਹਾਂ ਇਸ ਤਰ੍ਹਾਂ ਦੀ ਤਕਨੀਕ ਲੈ ਕੇ ਆਏ?
ਹਾਂਜੀ, ਇਹ ਬਿਲਕੁਲ, ਇਹ ਪੰਜਾਬ ਦੇ ਵਿੱਚ ਇਹ MIS surgery ਕਿਸੇ ਕੋਲ ਅਵੇਲੇਬਲ ਨਹੀਂ ਹੈ। ਸਾਡਾ ਹਸਪੀਟਲ ਸਿਰਫ ਇਕੱਲਾ ਹਸਪੀਟਲ ਹੈ ਜਿਹਨੇ ਪੰਜਾਬ ਦੇ ਵਿੱਚ ਇਹ MIS surgery ਸ਼ੁਰੂ।
ਕਿੰਨਾ ਲੋਕਾਂ ਨੂੰ ਫਾਇਦਾ ਮਿਲੇਗਾ ਜੀ, ਪੰਜਾਬ ਦੇ ਲੋਕਾਂ ਨੂੰ ਖਾਸ ਕਰ, ਕਿਉਂਕਿ ਇਸ ਤਰ੍ਹਾਂ ਦੀ ਪ੍ਰੋਬਲਮ ਅਸੀਂ ਕਾਮਨ ਦੇਖਦੇ ਹਾਂ, ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਨੂੰ ਹੁੰਦੀ ਹੈ।
ਮੈਂ ਪਹਿਲੇ ਵੀ ਕਹਿ ਚੁੱਕਾ ਕਿ ਅੱਛੀ ਸਪੀਡੀ ਰਿਕਵਰੀ, ਜਲਦੀ ਉਹਨੂੰ ਕੀ ਕਹਿੰਦੇ ਆ ਆਪਣੇ ਕੰਮਾਂ ਤੇ ਜਾਣਾ, ਫਿਰ ਅੱਛਾ ਫੁੱਟਵੇਅਰ, ਕੰਫਰਟੇਬਲ ਫੁੱਟਵੇਅਰ ਪਾਣਾ, ਇਹ ਸਾਰੀਆਂ ਚੀਜ਼ਾਂ ਪੇਸ਼ੈਂਟ ਨੂੰ ਇਸ ਤੋਂ ਹਾਂਜੀ, ਉਂਗਲਾਂ ਦੀ ਡਿਫਾਰਮਿਟੀ ਜਦੋਂ ਸਿੱਧੀਆਂ ਹੋ ਜਾਣਗੀਆਂ ਜਾਂ ਜਿਹੜੀ ਕਾਫੀ ਸਾਰੀ ਟੇਢੀਆਂ ਸੀ ਸਿੱਧੀਆਂ ਹੋ ਜਾਣਗੀਆਂ, ਇੱਕ ਤੇ ਪੇਸ਼ੈਂਟ ਨੂੰ ਚੱਲਣ 'ਚ ਈਜ਼ੀ ਹੋ ਜਾਏਗਾ ਤੇ ਆਪਣੇ ਨਾਰਮਲ ਸ਼ੂ ਪਾਉਣ ਦੇ ਵਿੱਚ, ਸਰਦੀਆਂ ਦੇ ਵਿੱਚ ਲੋਕਾਂ ਨੂੰ ਇੰਨੀ ਠੰਡ ਹੁੰਦੀ ਹੈ, ਸ਼ੂ ਨਹੀਂ ਪਾਇਆ ਜਾਂਦਾ ਜੀ, ਮੇਰੇ ਪੈਰ ਦੀ ਉਂਗਲਾਂ ਵਿੰਗੀਆਂ, ਮੇਰੇ ਪੈਰ ਵਿੰਗੇ ਜੀ।
ਤਾਂ ਉਂਗਲਾਂ ਤੇ ਵੀ ਫਰਕ ਪਏਗਾ?
ਇਹ ਅਸੀਂ ਉਹਨਾਂ ਨੂੰ ਸਰਦੀਆਂ ਦੇ ਵਿੱਚ ਇੱਥੋਂ ਬਚਾ ਸਕੀਏ ਤੇ ਉਹਨਾਂ ਨੂੰ ਸ਼ੂ ਦੇ ਸਕੀਏ ਪਾਉਣ ਲਈ, I think ਉਹਨਾਂ ਨੂੰ ਕਾਫੀ।
ਪੈਰ ਤੇ I think ਸਭ ਤੋਂ ਇੰਪੋਰਟੈਂਟ ਪਾਰਟ ਹੈ, ਕਿਉਂਕਿ ਸਾਰੀ ਬਾਡੀ ਇਹਦੇ ਤੇ ਹੀ ਖੜੀ ਹੁੰਦੀ ਹੈ।
ਪੈਰ ਵੀ ਬਹੁਤ ਇੰਪੋਰਟੈਂਟ ਪਾਰਟ ਹੈ ਜੀ, ਬਾਕੀ ਸਾਰੀ ਬਾਡੀ ਹੀ ਇੰਪੋਰਟੈਂਟ ਹੈ। ਇਹ ਨਹੀਂ ਮੈਂ ਕਹੂੰਗਾ ਕਿ ਪੈਰ ਹੀ ਓਨਲੀ ਇੰਪੋਰਟੈਂਟ ਹੈ, ਸਾਰੀ ਬਾਡੀ ਹੀ ਇੰਪੋਰਟੈਂਟ ਹੈ। ਬਟ ਹੁਣ ਇੰਨੀ ਕੁ ਸਪੈਸ਼ਲਾਈਜੇਸ਼ਨ ਹੋ ਗਈ ਹੈ, ਜੋੜਾਂ ਦੇ ਡਾਕਟਰ ਹੋ ਗਏ ਨੇ, ਸਪਾਈਨ ਦੇ ਡਾਕਟਰ ਹੋ ਗਏ ਨੇ, ਹੈਂਡ ਦੇ ਡਾਕਟਰ ਹੋ ਗਏ ਨੇ, ਤੇ ਜੇ ਸਾਡੇ ਕੋਲ ਫੁੱਟ ਐਂਡ ਐਂਕਲ ਸਰਜਰੀ, ਜਿਹੜਾ ਕਿ ਅੱਜ ਤੱਕ ਨੈਗਲੈਕਟਿਡ ਹੀ ਹੈ, ਕੋਈ ਸੋਚਦਾ ਹੀ ਨਹੀਂ ਸੀ, ਜਿਹੜਾ ਆਇਆ ਪਲਸਤਰ ਇੱਕ ਲਾ ਲਿਆ ਜਾਂ ਕਿਸੇ ਮਾਲਸ਼ੀਏ ਕੋਲ ਮਿਲਾ ਲਿਆ ਜਾਂ ਕਿਸੇ ਕੋਲ ਚਲੇ ਗਏ, ਬਸ ਪੈਰਾਂ ਦਾ ਇਲਾਜ ਇੱਥੋਂ ਤੱਕ ਸੀ। ਪਰ ਹੁਣ ਇੰਨੀ ਜ਼ਿਆਦਾ ਟੈਕਨੀਕਸ ਐਡਵਾਂਸ ਹੋ ਗਈਆਂ ਕਿ ਅਸੀਂ ਪੈਰਾਂ ਦੀ ਬਿਮਾਰੀਆਂ ਨੂੰ ਘਰ ਲੈ ਕੇ ਬੈਠਣ ਦੀ ਜ਼ਰੂਰਤ ਨਹੀਂ ਹੈ। ਤੁਸੀਂ ਅੱਛੀ ਤਰ੍ਹਾਂ ਚੱਲ ਸਕਦੇ ਹੋ, ਥੋੜੇ ਟਾਈਮ 'ਚ ਚੱਲ ਸਕਦੇ ਹੋ, ਜੇ ਆਪਣਾ ਸਹੀ ਜਗ੍ਹਾ ਤੇ ਸਹੀ ਟਾਈਮ ਤੇ ਇਲਾਜ ਕਰੋ।
ਸ਼ੁਕਰੀਆ, thank you doctor ਸਾਹਿਬ। ਤਾਂ ਇਹ ਸਨ ਡਾਕਟਰ ਸਾਹਿਬ ਜਿਨ੍ਹਾਂ ਨੇ ਦੱਸਿਆ ਕਿ ਹੁਣ ਇੱਕ ਨਵੀਂ ਤਕਨੀਕ ਰਾਹੀਂ ਤੁਸੀਂ ਆਪਰੇਸ਼ਨ ਕੀਤੇ ਜਾ ਸਕਣਗੇ। ਉਹ ਅਕਸਰ ਪਹਿਲਾਂ ਹੁੰਦਾ ਸੀ ਬਹੁਤ ਸਾਰਾ ਚੀਰ ਫਾੜ ਕਰਨਾ ਹੁੰਦਾ ਸੀ, ਜਿਹਦੇ ਨਾਲ ਪੇਸ਼ੈਂਟ ਨੂੰ ਦਿੱਕਤ ਆਉਂਦੀ ਸੀ ਔਰ ਕਈ ਵਾਰ ਉਹਨਾਂ ਨੂੰ ਕਈ ਤਰ੍ਹਾਂ ਦੀ ਮੁਸ਼ਕਲਾਂ ਪੈਦਾ ਹੁੰਦੀਆਂ ਸੀ, ਲੇਕਿਨ ਹੁਣ ਇੱਕ ਨਵੀਂ ਤਕਨੀਕ ਦੇ ਨਾਲ ਇਸ ਚੀਜ਼ ਨੂੰ ਕੀਤਾ ਜਾ ਸਕਦਾ ਹੈ। ਔਰ ਖਾਸ ਕਰਕੇ ਉਹ ਲੋਕ ਜਿਨ੍ਹਾਂ ਦੇ ਡਾਇਬਟਿਕ ਹੁੰਦੇ ਨੇ, ਸ਼ੂਗਰ ਦੇ ਮਰੀਜ਼ ਹੁੰਦੇ ਨੇ, ਉਹਨਾਂ ਦੀ ਅਕਸਰ ਪੈਰਾਂ 'ਚ ਪ੍ਰੋਬਲਮ ਆਉਂਦੀਆਂ ਨੇ। ਜਿਨ੍ਹਾਂ ਦੇ ਪੈਰ ਵਿੰਗੇ ਨੇ, ਉਹ ਵੀ ਠੀਕ ਹੋ ਸਕਦੇ ਨੇ ਔਰ ਇਸ ਦੇ ਵਿੱਚ ਬਿਲਕੁਲ ਜਿਹੜਾ ਹੈ ਸਮਾਂ ਤੁਹਾਡਾ ਉਹ ਖਰਾਬ ਨਹੀਂ ਹੋਏਗਾ। ਤਾਂ ਘੱਟ ਸਮੇਂ ਦੇ ਵਿੱਚ ਤੇ ਘੱਟ ਖਰਚ ਦੇ ਵਿੱਚ ਤੁਸੀਂ ਆਪਣਾ ਇਲਾਜ ਹੁਣ ਚੰਗੇ ਤਰੀਕੇ ਨਾਲ ਕਰ ਸਕਦੇ ਹੋ। ਤੇ ਇਹਦੇ ਨੰਬਰ ਵੀ ਅਸੀਂ ਡਿਸਪਲੇ ਦੇ ਵਿੱਚ ਪਾ ਦਿੱਤੇ ਨੇ, ਤੁਸੀਂ ਇਸ ਨੰਬਰ ਤੇ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ ਔਰ ਆਪਣੀ ਕੋਈ ਵੀ ਕੁਐਰੀ ਹੈ ਉਹ ਤੁਸੀਂ ਉੱਥੇ ਪੁੱਛ ਸਕਦੇ ਹੋ। ਤਾਂ ਫਿਲਹਾਲ ਇਹ ਇੱਕ ਜਾਗਰੂਕ ਵੀਡੀਓ ਤੁਹਾਨੂੰ ਦੱਸੀ ਹੈ ਕਿ ਜਿਹੜੇ ਲੋਕ ਆਪਣੇ ਘਰਾਂ 'ਚ ਬੈਠੇ ਨੇ, ਜਿਨ੍ਹਾਂ ਨੂੰ ਪੈਰਾਂ ਦੀਆਂ ਪ੍ਰੋਬਲਮਸ ਹੁੰਦੀਆਂ ਨੇ, ਜਿਹੜੇ ਕਿ ਇਲਾਜ ਨਹੀਂ ਕਰਵਾਉਣ ਪਾਉਂਦੇ, ਲੇਕਿਨ ਹੁਣ ਇਲਾਜ ਸੰਭਵ ਹੈ ਔਰ ਤੁਸੀਂ ਵੀ ਆਪਣੀ ਜ਼ਿੰਦਗੀ ਇੱਕ ਚੰਗੇ ਤਰੀਕੇ ਨਾਲ ਜੀ ਸਕਦੇ ਹੋ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.